ਸ੍ਰੀ ਕਾਲ ਜੀ ਤੁਹਾਨੂੰ ਸਾਰਿਆਂ ਨੂੰ ਕੀ ਹਾਲ ਹੈ ਅੱਜ ਦਾ ਜਿਹੜਾ ਇਹ ਲਾਈਵ ਹੈ ਇਹ ਮੈਂ ਆਪਦੇ ਪੀਆਰਟੀਸੀ ਦੇ ਭਰਾਵਾਂ ਨੂੰ ਪੰਬਾਸ ਵਾਲਿਆਂ ਨੂੰ ਪੰਜਾਬ ਰੋਡਵੇਜ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਰ ਰਾਜਾ ਵੜਿੰਗ ਨੇ ਉਹ 4 ਮਹੀਨੇ ਜਦੋਂ ਮੈਂ ਮੰਤਰੀ ਸੀਗਾ ਤੁਸੀਂ ਇਹ ਸਮਝਦੇ ਹੋ ਕਿ ਕੋਈ ਚੰਗੇ ਕੰਮ ਕੀਤੇ ਆਂ ਔਰ ਮੈਂ ਵਾਕਿਆ ਹੀ ਟ੍ਰਾਂਸਪੋਰਟ ਟ੍ਰਾਂਸਪੋਰਟਰਾਂ ਦਾ ਸਰਕਾਰ ਸਾਡੀ ਪੰਜਾਬ ਬੱਸ ਦਾ ਪੀਆਰਟੀਸੀ ਦਾ ਪੰਜਾਬ ਰੋਡਵੇਜ਼ ਦਾ ਕੋਈ ਫਾਇਦਾ ਕੀਤਾ ਹੈ ਜਾਂ ਮੈਂ ਤੁਹਾਡੇ ਮੁਲਾਜ਼ਮਾਂ ਦੀ ਲੜਾਈ ਲੜੀ ਹੈ ਤਾਂ ਮੇਰੀ ਬੇਨਤੀ ਹੈ ਤੁਸੀਂ ਇੱਕ ਇੱਕ ਬੰਦਾ 50-50 ਵੋਟਾਂ ਤੇ ਪ੍ਰਭਾਵ ਰੱਖਦੇ ਹੋ ਮੇਰੀ ਇਹ ਬੇਨਤੀ ਹੈ ਇਹਨਾਂ ਨੂੰ ਸਭ ਸਿਖਾਉਣਾ ਬੜਾ ਜ਼ਰੂਰੀ ਹੈ ਔਰ ਖਾਸ ਕਰਕੇ ਨਾ ਪ੍ਰਾਈਵਟ ਟਰਾਂਸਪੋਰਟਰਾਂ ਜਿਹੜੇ ਵੱਡੇ ਟਰਾਂਸਪੋਰਟਰ ਹੈ ਛੋਟੇ ਨਹੀਂ ਗੱਲ ਕਰ ਰਿਆ ਇਹਨਾਂ ਲੋਕਾਂ ਨੂੰ ਸਭ ਸਿਖਾਉਣਾ ਜ਼ਰੂਰੀ ਹੈ ਮੇਰੀ ਤੁਹਾਨੂੰ ਇਹ ਬੇਨਤੀ ਹੈ ਹੱਥ ਜੋੜ ਕੇ ਕਿ ਹਮ ਮਹਾਮਾਕੇ ਗਿੱਦੜਬਾਚ ਦੋ ਦਿਨ ਚਾਹੇ ਛੁੱਟੀ ਲੈ ਲਓ ਚਾਹੇ ਰਾਤ ਬਰਾਤੇ ਆਓ ਚਾਹੇ ਕੋਈ ਫੋਨ ਕਰੋ ਲੇਕਿਨ ਇਹ অতি ਜ਼ਰੂਰੀ ਹੈ ਕਿ ਤੁਸੀਂ ਆ ਕੇ ਮੇਰੀ ਤੇ ਮੇਰੀ ਧਰਮ ਪਤਨੀ ਦੀ ਮਦਦ ਕਰੋ ਨਹੀਂ ਤਾਂ ਔਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਕਾਂਗਰਸ ਦੀਆਂ 4 ਸੀਟਾਂ ਆਪਾਂ ਲੜ ਰਹੇ ਹਾਂ ਡੇਰਾ ਬਾਬਾ ਨਾਨਕ ਚੱਬੇਵਾਲ ਤੇ ਬਰਨਾਲੇ ਉਹਨਾਂ ਦੇ ਵੀ ਜਿੱਥੇ ਜਿੱਥੇ ਤੁਹਾਡੀ ਵਕਫੀਅਤ ਹੈ ਉੱਥੇ-ਉੱਥੇ ਤੁਸੀਂ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ ਇਹ ਮੇਰੀ ਤੁਹਾਨੂੰ ਬੇਨਤੀ ਹੈ ਡਰਾਈਵਰ ਤੇ ਕਨੈਕਟਰ ਵੀਰੋ ਤੁਹਾਡੇ ਚ ਬੜੀ ਤਾਕਤ ਹੈ ਔਰ ਅਗਰ ਤੁਸੀਂ ਮਨ ਬਣਾ ਲਓ ਤਾਂ ਤੁਸੀਂ ਘਟੋ ਘਟ ਇੱਕ ਇੱਕ ਹਲਕੇ ਦੇ ਵਿੱਚ 2 2025 2500 ਵੋਟ ਨੂੰ ਹੁੰਜਾ ਫੇਰ ਸਕਦੇ ਹੋ ਦੁਬਾਰਾ ਫੇਰ ਬੇਨਤੀ ਕਰਦਾ ਹਾਂ ਪੀਆਰਟੀਸੀ ਪੰਜਾਬਸ ਤੇ ਪੰਜਾਬ ਰੋਡਵੇਜ਼ ਦੇ ਲੋਕਾਂ ਨੂੰ ਮੇਰੇ ਦੋਸਤਾਂ ਨੂੰ ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਹੈ ਔਰ ਥੋੜੀ ਸ਼ੈਤ ਮੈਂ ਬੜਕ ਮਾਰ ਦਿੰਦਾ ਕਿ ਬਸ ਚ ਕਿਸੇ ਨੂੰ ਵੀ ਪੁੱਛ ਲਿਓ ਵੀ ਰਾਜਾ ਵੜਿੰਕੇ ਹੋ ਜਾਂ ਮੰਤਰੀ ਰਿਆ ਸੋ ਮੇਰੀ ਬੇਨਤੀ ਆ ਦਿਨ ਥੋੜਿਆ ਸਨੇਹ ਸੱਪੇ ਤੇ ਪਹੁੰਚ ਕੇ ਮੇਰੀ ਲੜਾਈ ਲੜੋ ਬਹੁਤ ਬਹੁਤ ਧੰਨਵਾਦ ਮਿਹਰਬਾਨੀ ਸਸਵੀਕਾ